ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ 28 ਮਈ 2024 ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤੇ ਵੀਰੇ ਪਹਿਲਾਂ ਦੱਸ ਦਿੰਦੇ ਹਾਂ ਵੀ ਅੱਜ ਦੀ ਜਿਹੜੀ ਵੀਡੀਓ 7 ਤੋਂ ਲੈ ਕੇ 8 ਮਿੰਟਾਂ ਦੇ ਵਿੱਚ ਵਿੱਚ ਹੋਏਗੀ, ਕਿਉਂਕਿ ਅੱਜ ਵੀਰੇ ਕੁਛ ਬਾਜ਼ੀਆਂ ਵੀ ਜ਼ਿਆਦਾ ਸੀਗੀਆਂ ਤੇ ਬਾਜ਼ੀਆਂ ਵੀਰੇ ਵੱਡੀਆਂ ਸੀ, ਜਿਵੇਂ 11,000 ਮੁੱਢ ਵਾਲੀ ਸੀ ਪਿੰਡ ਅਖਾੜਾ, ਵੇਟਿੰਗ ਸੀਗੀ ਵੀਰੇ 6000 ਮੁੱਢ ਵਾਲੀ, ਤੇ ਹੋਰ ਵੀ ਬਾਜ਼ੀਆਂ ਸੀ ਵੀਰੇ 4000 5200 ਮੁੱਢ ਵਾਲੀਆਂ। ਸਾਰੀਆਂ ਬਾਜ਼ੀਆਂ ਦੇ ਅਪਡੇਟ ਤੁਹਾਨੂੰ ਦੇਵਾਂਗੇ। ਅੱਜ ਦੀ ਬਾਜੀ ਸੀ ਵੀ ਪਹਿਲੀ ਪਿੰਡ ਅਖਾੜਾ, ਜ਼ਿਲ੍ਹਾ ਜਗਰਾਉਂ, 87 ਕਬੂਤਰ ਉੱਡੇ ਸੀ 11,000 ਮੁੱਢ ਨੂੰ, 2:45 ਮਿੰਟ 'ਤੇ ਬਾਜੀ ਨਿਬੜੀ ਹੈ ਬਾਈ। ਪਹਿਲਾ ਤੇ ਦੂਜਾ ਨੰਬਰ ਬਾਈ ਜੋਤ ਹਿੱਸੋਵਾਲ ਦੇ ਕਬੂਤਰ ਰਹੇ ਦੋਵੇਂ ਹੀ। ਪਹਿਲਾ ਨੰਬਰ ਜੋਤ ਹਿੱਸੋਵਾਲ ਮੋਟਰਸਾਈਕਲ ਦਾ ਜੇਤੂ, ਦੂਜਾ ਨੰਬਰ ਵੀ ਬਾਈ ਗਗਨ ਪੱਖੀ ਦੇ ਨਾਂ 'ਤੇ ਕਬੂਤਰ ਸੀ ਜੋਤ ਹਿੱਸੋਵਾਲ, ਮੋਟਰਸਾਈਕਲ ਦਾ ਜੇਤੂ। ਤੇ ਪਹਿਲੇ ਨੂੰ ਸੀਗੀ ਵੀਰੇ 7000 ਦੀ ਜਿੱਤ, ਦੂਜੇ ਨੂੰ ਸੀਗੀ 3000 ਦੀ। ਪਹਿਲਾ ਦੂਜਾ ਵੀਰੇ 2:45 ਮਿੰਟ 'ਤੇ ਦੋਵੇਂ ਜੋਤ ਹਿੱਸੋਵਾਲ ਦੇ ਰਹਿ ਗਏ ਬਾਈ। 10,000 ਦੀ ਜਿੱਤ ਦੇ ਜੇਤੂ ਰਹੇ, ਦੋ ਮੋਟਰਸਾਈਕਲ ਜੇਤੂ ਰਹੇ। ਤੀਜਾ ਨੰਬਰ ਬਣਾਇਆ ਬਾਈ ਗੁਲਜ਼ਾਰ ਸਿੱਧਵਾਂ ਨੇ, ਮੋਟਰਸਾਈਕਲ ਪਲੱਸ 1000 ਦੀ ਜਿੱਤ ਦਾ ਜੇਤੂ ਰਿਹਾ। ਤੇ 37 ਕਬੂਤਰਾਂ ਦੇ ਵੀਰੇ ਵਾਧਾ ਲੱਗਾ ਸੀ 3000 ਰੁਪਈਆ। ਜੋਤ ਹਿੱਸੋਵਾਲ ਵੀਰੇ ਵਾਧੇ 'ਚ ਜੇਤੂ ਰਿਹਾ, ਪਲੱਸ ਵੀਰੇ ਵਾਧੇ 'ਚ ਫਰਿੱਜ ਵੀ ਸੀ ਔਰ ਉਸ ਫਰਿੱਜ ਦਾ ਵੀ ਜੇਤੂ ਬਾਈ ਜੋਤ ਹਿੱਸੋਵਾਲ ਰਿਹਾ। ਅੱਜ ਵੀਰੇ ਜੋਤ ਹਿੱਸੋਵਾਲ ਦੋ ਮੋਟਰਸਾਈਕਲ, ਇੱਕ ਫਰਿੱਜ ਤੇ 10,000 ਦੀ ਜਿੱਤ ਦਾ ਜੇਤੂ ਰਿਹਾ ਵੀਰੇ ਪਿੰਡ ਅਖਾੜਾ, ਜ਼ਿਲ੍ਹਾ ਜਗਰਾਉਂ ਤੋਂ, ਜਿੱਥੇ ਕਿ 87 ਕਬੂਤਰ ਉੱਡੇ ਸੀ 11,000 ਮੁੱਢ ਨੂੰ। ਤੇ ਹੁਣ ਵੀਰੇ ਤੁਸੀਂ ਲਾਈਵ ਫੁਟੇਜ ਵੀ ਦੇਖ ਸਕਦੇ ਹੋ ਇਸ ਬਾਜੀ ਦੀ, ਜਦੋਂ ਵੀਰੇ 2:45 ਮਿੰਟ 'ਤੇ ਬਾਈ ਜੋਤ ਦੇ ਕਬੂਤਰ ਰਹਿ ਗਏ ਸੀ ਦੋਵੇਂ। ਦਿਖਾਉਣੇ ਆ ਵੀਰੇ ਤੁਹਾਨੂੰ ਲਾਈਵ ਫੁਟੇਜ।
ਦਿਓ ਜੀ ਮੁਬਾਰਕਾਂ ਜੋਤ ਹਿੱਸੋਵਾਲ, ਗਗਨ ਪੱਖੀ। ਤੇ ਜੋਤ ਹਿੱਸੋਵਾਲ ਵਾਧਾ ਵੀ ਕੱਲਾ ਜਿੱਤ ਗਿਆ ਬਾਈ, 37 ਕਬੂਤਰ ਸੀ 3000 ਨੂੰ, ਨਾਲ ਭਾਈ ਫਰਿੱਜ ਲੈ ਗਿਆ ਵੱਡੀ। ਦਿਓ ਮੁਬਾਰਕਾਂ ਗਗਨ ਪੱਖੀ ਤੇ ਜੋਤ ਹਿੱਸੋਵਾਲ। ਤੀਜਾ ਨੰਬਰ ਬਣ ਗਿਆ ਜੀ ਗੁਲਜ਼ਾਰ ਸਿੱਧਵਾਂ, ਮੋਟਰਸਾਈਕਲ ਤੇ ਪਲੱਸ 1000 ਦੀ ਜਿੱਤ ਜੀ। ਮੇਲਾ ਬਣ ਗਿਆ ਜੀ। ਪਿੰਡ ਅਖਾੜੇ ਦੀ ਬਾਜੀ ਦਾ ਨਤੀਜਾ। ਟਾਈਮ ਦੇਖ ਲਓ ਭਾਈ, 2:45 ਮਿੰਟ ਤੇ ਮੇਲਾ ਬਣ ਗਿਆ। ਮੇਲਾ ਕਹਿੰਦੇ ਗਰਮੀ ਨਹੀਂ ਪੈਂਦੀ, ਮੱਕੀਆਂ ਬੀਜਤੀਆਂ ਜੱਟਾਂ ਨੇ।
ਹੁਣ ਗੱਲ ਕਰਦੇ ਹਾਂ ਬਈ ਅੱਜ ਦੀ ਅਗਲੀ ਬਾਜੀ ਦੀ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, 71 ਕਬੂਤਰ ਉੱਡੇ ਸੀ ਬਾਈ 6000 ਮੁੱਢ ਨੂੰ। 2 ਵੱਜ ਕੇ ਤੇ 25 ਮਿੰਟ 'ਤੇ ਵੀਰੇ ਬਾਜੀ ਨਿਬੜੀ ਆ। ਬਾਜੀ ਚਾਰ ਕਬੂਤਰਾਂ ਦੀ ਸਾਂਝੀ ਹੋ ਗਈ ਸੀ, ਨਾਮਾਂ 'ਤੇ ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਬਾਈ ਮੰਦਰ ਦੋਦਾ ਨੇ, ਰਾਣੇ ਮੋੜ ਕਾ ਕਬੂਤਰ ਸੀ ਬਾਈ ਇਹ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਜੋਤੀ ਗਿੱਲ, ਫਰਿੱਜ ਦਾ ਜੇਤੂ ਰਿਹਾ। ਤੀਜਾ ਨੰਬਰ ਨਿਸ਼ਾਨ ਭਾਗਸਰ, ਕੂਲਰ ਦਾ ਜੇਤੂ ਰਿਹਾ ਬਾਈ। ਰਾਹੁਲ ਗੰਗਾ ਬਾਈ ਸਾਂਝੀ 'ਚ ਆਇਆ। ਇਹ ਚਾਰ ਕਬੂਤਰਾਂ ਦੀ ਵੀਰੇ ਬਾਜੀ ਸਾਂਝੀ ਹੋ ਗਈ ਸੀਗੀ। ਮੰਦਰ ਦੋਦਾ, ਜੋਤੀ ਗਿੱਲ, ਨਿਸ਼ਾਨ ਭਾਗਸਰ ਤੇ ਰਾਹੁਲ ਗੰਗਾ ਬਾਈ। ਪਹਿਲਾ ਨੰਬਰ ਬਾਈ ਰਾਣੇ ਮੋੜ ਕੇ ਕਬੂਤਰ ਨੇ ਬਣਾਇਆ, ਮੋਟਰਸਾਈਕਲ ਦਾ ਜੇਤੂ ਰਿਹਾ ਬਾਈ ਪਿੰਡ ਵੜਿੰਗ ਤੋਂ। 71 ਕਬੂਤਰ ਉੱਡੇ ਸੀ ਵੀਰੇ, 6000 ਰੁਪਈਆ ਮੁੱਢ ਸੀ ਬਾਈ।
ਇਹ ਬਾਜੀ ਵੀਰੇ ਸਰਦਾਰ ਜਗਨੰਦਨ ਸਿੰਘ ਵੜਿੰਗ ਦੀ ਯਾਦ ਵਿੱਚ ਕਰਵਾਈ ਗਈ ਸੀ, ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਹੁਣ ਗੱਲ ਕਰਦੇ ਹਾਂ ਬਾਈ ਅੱਜ ਦੀ ਅਗਲੀ ਬਾਜੀ ਦੀ। ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਕੁਲਾਰ ਖੁਰਦ, ਜ਼ਿਲ੍ਹਾ ਸੰਗਰੂਰ। 105 ਕਬੂਤਰ ਉੱਡੇ ਸੀ ਵੀਰੇ 5200 ਮੁੱਢ ਨੂੰ। 2:38 'ਤੇ ਵੀਰੇ ਬਾਜੀ ਨਿਬੜੀ ਆ। ਬਾਜੀ ਚਾਰ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਬਾਈ ਸੋਨੀ ਦੁੱਗਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਅਤੇ ਗੀਤਾ ਮੂਣਕ, ਲਾਡੀ ਵੜਿੰਗ, ਸਤਨਾਮ ਮੌੜਾਂ ਅਤੇ ਸੋਨੀ ਦੁੱਗਾ ਬਾਈ, ਇਹ ਚਾਰਾਂ ਕਬੂਤਰਾਂ ਦੀ ਬਾਜੀ ਸਾਂਝੀ ਸੀ ਬਾਈ ਅਤੇ ਨਾਮਾਂ 'ਤੇ ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਬਾਈ ਸੋਨੀ ਦੁੱਗਾ ਨੇ, ਮੋਟਰਸਾਈਕਲ ਇਨਾਮ 'ਚ ਸੀਗਾ, ਮੋਟਰਸਾਈਕਲ ਦਾ ਜੇਤੂ ਰਿਹਾ ਬਾਈ ਸੋਨੀ ਦੁੱਗਾ। 2:38 'ਤੇ ਵੀਰੇ ਬਾਜੀ ਨਿਬੜ ਗਈ ਆ, ਪਿੰਡ ਕਲਾਰ ਖੁਰਦ, ਜ਼ਿਲ੍ਹਾ ਸੰਗਰੂਰ। ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਸੰਗਤਪੁਰਾ, 79 ਕਬੂਤਰ ਉੱਡੇ ਸੀ 2200 ਮੁੱਢ ਨੂੰ। ਮੋਟਰਸਾਈਕਲ ਵਾਲੀ ਬਾਜੀ ਸੀ ਵੀਰੇ ਇਹ ਵੀ। 2:15 'ਤੇ ਬਾਜੀ ਨਿਬੜੀ ਆ। ਪਹਿਲਾ ਨੰਬਰ ਬਣਾਇਆ ਜੋਬਨ ਜੋਧਪੁਰ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਸੋਨੂ ਜਵੰਦਾ ਨੇ, ਫਰਿੱਜ ਦਾ ਜੇਤੂ ਰਿਹਾ ਬਾਈ। ਤੀਜਾ ਨੰਬਰ ਬਣਾਇਆ ਬਾਈ ਪ੍ਰਿੰਸ ਦੇਲਾਵਾਲ ਨੇ, ਕੂਲਰ ਦਾ ਜੇਤੂ ਰਿਹਾ। ਚੌਥਾ ਨੰਬਰ ਬਣਾਇਆ ਵੀਰੇ ਅੰਮ੍ਰਿਤ ਸੁਹਾਣਾ ਨੇ, ਪੱਖੇ ਦਾ ਜੇਤੂ ਰਿਹਾ ਬਾਈ। ਅਤੇ ਵੀਰੇ ਜਿੱਤ ਕਿਵੇਂ ਸੀ ਹੈ ਨਾ ਪਹਿਲੇ, ਦੂਜੇ, ਤੀਜੇ ਨੂੰ, ਉਹ ਆਪਾਂ ਨੂੰ ਪਤਾ ਨਹੀਂ ਲੱਗਿਆ। ਅਤੇ ਨਾਮਾਂ 'ਤੇ ਕਬੂਤਰ ਸੀਗੇ ਵੀਰੇ। ਪਹਿਲਾ ਜੋਬਨ ਜੋਧਪੁਰ ਵੀਰੇ ਮੋਟਰਸਾਈਕਲ ਦਾ ਜੇਤੂ ਰਿਹਾ। 2:15 'ਤੇ ਬਾਜੀ ਨਿਬੜ ਗਈ ਸੀ, ਪਿੰਡ ਸੰਗਤਪੁਰਾ। 79 ਕਬੂਤਰ ਉੱਡੇ ਸੀ, 2200 ਰੁਪਇਆ ਮੁੱਢ ਸੀ ਬਾਈ। ਅਗਲੀ ਬਾਜੀ ਸੀ ਵੀਰੇ ਪਿੰਡ ਭੜੋਗ, ਜ਼ਿਲ੍ਹਾ ਅੰਬਾਲਾ। ਇਹ ਵੀ ਮੋਟਰਸਾਈਕਲ ਵਾਲੀ ਬਾਜੀ ਸੀ। 75 ਕਬੂਤਰ ਉੱਡੇ ਸੀ ਬਾਈ 4000 ਮੁੱਢ ਨੂੰ। ਪਹਿਲਾ ਨੰਬਰ ਬਣਾਇਆ ਬਾਈ ਇੱਥੇ ਗੁਰਦੀਪ ਰੱਬੋ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਰਾਜਵੀਰ ਲੰਡਾ ਨੇ, ਫਰਿੱਜ ਦਾ ਜੇਤੂ ਰਿਹਾ। ਤੀਜਾ ਨੰਬਰ ਬਾਈ ਮੰਨਾ ਕਝੇੜੀ ਨੇ, ਕੂਲਰ ਦਾ ਜੇਤੂ ਰਿਹਾ ਬਾਈ। ਅਤੇ ਇਹ ਬਾਜੀ ਵੀਰੇ 4 ਵਜੇ ਨਿਬੜੀ ਆ। ਸੌਰੀ ਵੀਰੇ, ਪਹਿਲਾਂ ਦੱਸਣਾ ਭੁੱਲ ਗਏ ਸੀਗੇ। 4 ਵਜੇ ਵੀਰੇ ਬਾਜੀ ਨਿਬੜੀ ਆ ਇਹ, ਪਿੰਡ ਭੜੋਗ, ਜ਼ਿਲ੍ਹਾ ਅੰਬਾਲਾ। ਅਗਲੀ ਬਾਜੀ ਸੀਗੀ ਵੀਰੇ ਪਿੰਡ ਧਾਲੇਵਾਲ, 57 ਕਬੂਤਰ ਉੱਡੇ ਸੀ ਬਈ 2200 ਮੁੱਢ ਨੂੰ। 2 ਵਜੇ ਬਾਜੀ ਨਿਬੜੀ। ਬਾਜੀ ਤਿੰਨ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਵੀਰੇ, ਨਾਮਾਂ 'ਤੇ ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਅਨਮੋਲ ਮੋਹਨਪੁਰਾ, ਮਿੰਟੂ ਮੁਕਤਸਰ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਬਾਈ ਪ੍ਰਦੀਪ ਆਲਮਗੜ੍ਹ, ਪੱਖੇ ਦਾ ਜੇਤੂ ਰਿਹਾ। ਤੀਜਾ ਨੰਬਰ ਬਣਾਇਆ ਬਾਈ ਰਾਜ ਦੋਦਾ, ਕੱਪ ਦਾ ਜੇਤੂ ਰਿਹਾ ਬਾਈ। ਅਨਮੋਲ ਮੋਹਨਪੁਰਾ, ਪ੍ਰਦੀਪ ਆਲਮਗੜ੍ਹ ਅਤੇ ਰਾਜ ਦੋਦਾ, ਇਹ ਤਿੰਨ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਬਾਈ। ਅਗਲੀ ਬਾਜੀ ਸੀਗੀ ਵੀਰੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ। 188 ਕਬੂਤਰ ਉੱਡੇ ਸੀ ਬਾਈ 2200 ਮੁੱਢ ਨੂੰ। 3:15 'ਤੇ ਵੀਰੇ ਬਾਜੀ ਨਿਬੜ ਗਈ ਸੀ ਇਹ। ਦੋ ਕਬੂਤਰਾਂ ਦੀ ਵੀਰੇ ਸਾਂਝੀ ਹੋ ਗਈ ਸੀ, ਇੱਕ ਕਬੂਤਰ ਬਾਹਰ ਸੀਗਾ। ਪਹਿਲਾ ਨੰਬਰ ਬਣਾਇਆ ਬਾਈ ਰਾਜਾ ਮਾਛੀਕੇ ਨੇ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਰਾਜੂ ਘੋਲੀਆ, ਕੱਪ ਦਾ ਜੇਤੂ ਰਿਹਾ। ਤੀਜਾ ਨੰਬਰ ਸੀਪੀ ਕਣਕਵਾਲ, ਕੱਪ ਦਾ ਜੇਤੂ ਰਿਹਾ। ਰਾਜਾ ਮਾਛੀਕੇ ਅਤੇ ਸੀਪੀ ਕਣਕਵਾਲ ਦੀ ਬਾਜੀ ਸਾਂਝੀ ਸੀ ਵੀਰੇ, ਰਾਜੂ ਘੋਲੀਆ ਬਾਹਰ ਸੀਗਾ ਅਤੇ ਤਿੰਨੇ ਨੰਬਰਾਂ 'ਚ ਕਬੂਤਰ ਰਹੇ ਨੇ ਬਾਈ ਇਹ।
ਅਗਲੀ ਬਾਜੀ ਸੀਗੀ ਬਾਈ ਪਿੰਡ ਫੁੰਮਣਵਾਲ, 30 ਕਬੂਤਰ ਉੱਡੇ ਸੀ, 1700 ਰੁਪਈਆ ਮੁੱਢ ਨੂੰ। 2 ਵੱਜ ਗਏ ਤੇ 15 ਮਿੰਟ 'ਤੇ ਵੀਰੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਅਮਨਾ ਤੁੰਗਾ ਨੇ, ਕੂਲਰ ਦਾ ਜੇਤੂ ਰਿਹਾ। ਦੂਜਾ ਨੰਬਰ ਹਰਮਨ ਬਲਿਆਲ, ਪੱਖੇ ਦਾ ਜੇਤੂ। ਤੀਜਾ ਨੰਬਰ ਬਾਈ ਗੁਰੀ ਨਗਰੀ, ਕੱਪ ਦਾ ਜੇਤੂ ਰਿਹਾ ਬਾਈ। ਅਗਲੀ ਬਾਜੀ ਸੀ ਵੀਰੇ ਪਿੰਡ ਖਿੱਲਣ, ਜ਼ਿਲ੍ਹਾ ਮਾਨਸਾ, 110 ਦੇ ਕਰੀਬ ਕਬੂਤਰ ਉੱਡੇ ਸੀ ਬਾਈ, 1700 ਮੁੱਢ ਨੂੰ। 2 ਵੱਜ ਕੇ 30 ਮਿੰਟ 'ਤੇ ਬਾਜੀ ਨਿਬੜੀ। ਬਾਜੀ ਤਿੰਨ ਕਬੂਤਰਾਂ 'ਚ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਾਈ ਬਿੰਦਰ ਬਰਨਾਲਾ, ਕੱਪ ਦਾ ਜੇਤੂ। ਦੂਜਾ ਨੰਬਰ ਬੱਚੀ ਚੈਨੇ ਵਾਲਾ, ਕੱਪ ਦਾ ਜੇਤੂ। ਤੀਜਾ ਨੰਬਰ ਅਰਮਾਨ ਸਿੰਘੋ, ਸਾਂਝੀ 'ਚ ਆਇਆ ਬਾਈ। ਬਿੰਦਰ ਬਰਨਾਲਾ, ਬੱਚੀ ਚੈਨੇ ਵਾਲਾ ਅਤੇ ਅਰਮਾਨ ਸਿੰਘੋ, ਤਿੰਨਾਂ ਕਬੂਤਰਾਂ ਦੀ ਵੀਰੇ ਬਾਜੀ ਹੋ ਗਈ ਸੀਗੀ। ਅਗਲੀ ਬਾਜੀ ਸੀ ਬਈ ਪਿੰਡ ਇੱਟਾਂ ਵਾਲੀ, 80 ਕਬੂਤਰ ਉੱਡੇ ਸੀਗੇ, 1700 ਮੁੱਢ ਨੂੰ। 2 ਵੱਜ ਕੇ ਤੇ 30 ਮਿੰਟ 'ਤੇ ਵੀਰੇ ਬਾਜੀ ਸਾਂਝੀ ਹੋ ਗਈ ਸੀਗੀ ਤਿੰਨ ਕਬੂਤਰਾਂ 'ਚ, ਸਾਈਂ ਪੱਖੀ, ਸਤਨਾਮ ਭੋਲੂ ਵਾਲਾ, ਗੋਪੀ ਖਵਾਜਾ ਖੜਕ, ਇਹ ਤਿੰਨ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ ਬਾਈ। ਅਗਲੀ ਬਾਜੀ ਸੀ ਬਾਈ ਪਿੰਡ ਭਗਥਲਾ, 160 ਕਬੂਤਰ ਉੱਡੇ ਸੀਗੇ, 1200 ਰੁਪਏ ਮੁੱਢ ਨੂੰ। ਚਾਰ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ, ਦਾਣਾ ਕੰਮਿਆਣਾ, ਸੁੱਖਾ ਗਿੱਲ, ਯੁਵਰਾਜ ਟਹਿਣਾ, ਅਮਾਨਤ ਬੁਰਜ ਮਸਤ ਬਾਈ। ਇਹ ਚਾਰ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ ਬਾਈ। 160 ਉੱਡੇ ਸੀ, 1200 ਰੁਪਈਆ ਮੁੱਢ ਨੂੰ ਵੀਰੇ, ਪਿੰਡ ਭਾਗਥਲਾ। ਅਗਲੀ ਬਾਜੀ ਸੀਗੀ ਵੀਰੇ ਪਿੰਡ ਦਾਇਆ, 98 ਕਬੂਤਰ ਉੱਡੇ ਸੀਗੇ ਵੀਰੇ, 1700 ਰੁਪਈਆ ਮੁੱਢ ਨੂੰ। ਤਿੰਨ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ, ਸੰਦੀਪ ਨੱਥੋਕੇ ਅਤੇ ਦੋ ਸੀਗੇ ਵੀਰੇ ਤਲਵੰਡੀ ਮੱਲੀਆਂ ਪਿੰਡ ਤੋਂ, ਉਹਨਾਂ ਦੇ ਨਾਮ ਨਹੀਂ ਵੀਰੇ ਪਤਾ ਲੱਗੇ। ਅਤੇ ਅਗਲੀ ਬਾਜੀ ਸੀ ਬਾਈ ਪਿੰਡ ਬੋੜਾਵਾਲ, 2200 ਰੁਪਈਆ ਮੁੱਢ ਨੂੰ ਕਬੂਤਰ ਉੱਡੇ ਸੀ ਬਾਈ। ਇਹ ਨਹੀਂ ਪਤਾ ਲੱਗਿਆ ਕਿੰਨੇ ਕਬੂਤਰ ਉੱਡੇ ਸੀਗੇ। ਸੋ ਆਪਣੇ ਕੋਲੇ ਅਪਡੇਟ ਆ ਗਈ, ਚਲੋ ਆਪਾਂ ਕਿਹਾ ਅਪਡੇਟ ਪਾ ਦਿੰਦੇ ਹਾਂ। ਪਹਿਲਾ ਨੰਬਰ ਇੱਥੇ ਬਣਾਇਆ ਬਾਈ ਅੰਗਰੇਜ਼ ਰਿਉਂਦ ਨੇ, 1000 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਸੋਨੀ ਆਕਲੀਆ, 700 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਬਲਜਿੰਦਰ ਚੱਕ, 300 ਦੀ ਜਿੱਤ ਦਾ ਜੇਤੂ ਬਾਈ। ਇਹ ਸੀ ਬਾਈ 28 ਮਈ 2024 ਨੂੰ ਉੱਡੀਆਂ ਸਾਰੀਆਂ ਬਾਜੀਆਂ ਦੀ ਅਪਡੇਟ। ਅਤੇ ਹੁਣ ਵੀਰੇ ਵੀਡੀਓ ਵਧੀਆ ਲੱਗੀ ਹੋਈ ਤਾਂ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਬਾਈ, ਅਤੇ ਹੋ ਸਕਿਆ ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ।